ਆਹ ਰਾਜੇ ਨੂੰ ਕੋਈ ਹੁਣ ਕਹਿ ਦੇ ਨਾ ਤੈਨੂੰ ਸੈਂਟਰ ਦਾ ਵਜ਼ੀਰ ਬਣਾਉਣੇ ਆ, 1 ਮਿੰਟ 'ਚ ਰਾਹੁਲ ਗਾਂਧੀ ਨੂੰ ਛੱਡ ਕੇ ਉਧਰ ਵਗ ਜਾਓ, 1 ਮਿੰਟ 'ਚ, 1 ਮਿੰਟ ਨਹੀਂ ਲਾਉਣਾ। ਪਹਿਲਾਂ ਵੀ ਗਏ ਨੇ। ਆਹ ਰਵਨੀਤ ਬਿੱਟੂ ਵੇਖੋ, ਤੁਹਾਡੇ ਸਾਹਮਣੇ ਆ। ਇਹ ਤਾਕਤਾਂ ਦੇ ਭੁੱਖੇ ਨੇ। ਤੂੰ ਗਿੱਦੜਬਾਹੇ ਵਾਲੇ ਨੂੰ ਪਿਆਰ ਨਹੀਂ ਕਰਦਾ, ਤੂੰ ਅਹੁਦਿਆਂ ਨੂੰ ਪਿਆਰ ਕਰਦਾ। ਇਹ ਸਾਬਤ ਕੀਤਾ ਉਹ ਇਨਸਾਨ ਨੇ। ਤੇ ਤੁਸੀਂ ਇਸ ਵਾਰ ਸਮਝ ਗਏ, ਤੁਸੀਂ ਇਸ ਵਾਰ ਸਮਝ ਗਏ ਕਿ ਹੁਣ ਮਿੱਤਰਾ ਭੱਜ ਲਾ, ਜਿੰਨਾ ਜ਼ੋਰ ਲਾਉਣਾ ਲਾ ਲਾ, ਤੇਰਾ ਇੱਕ ਇੱਕ ਪਾਸਾ ਕਰਾਂਗੇ। 12 ਸਾਲ ਰਾਜੇ ਦੇ ਤੇ 16 ਮਨਪ੍ਰੀਤ ਦੇ, ਉਰਦੂ ਵਾਲੇ ਨੇਤਾ ਦੇ, ਤੇ 2.5 ਸਾਲ, ਢਾਈ ਤੁਸੀਂ ਦੇ ਦਿਓ, 100 ਕਰੋੜ ਆ ਗਿਆ, 100 ਕਰੋੜ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ, ਅਸੀਂ ਵਾਅਦਾ ਕਰਕੇ ਜਾਂਦੇ ਹਾਂ ਕਿ ਮਨਪ੍ਰੀਤ ਬਾਦਲ ਉਹ ਫੁੱਲ ਲਈ ਫਿਰਦਾ ਜਿਹੜੇ ਫੁੱਲ ਨੇ ਸਾਡੇ 700 ਕਿਸਾਨਾਂ ਦੇ ਪੁੱਤ, ਸਾਡੇ ਭਰਾ, ਸਾਡੀਆਂ ਮਾਵਾਂ ਦੇ ਪੁੱਤ ਸ਼ਹੀਦ ਕਰੇ ਨੇ, ਉਹ ਫੁੱਲ ਲਈ ਫਿਰਦਾ ਇਹ। ਇਹਨੂੰ ਸ਼ਰਮ ਆਉਣੀ ਚਾਹੀਦੀ ਆ ਮਨਪ੍ਰੀਤ ਬਾਦਲ ਨੂੰ। ਤੂੰ ਵੀ 200-400 ਕਿੱਲੇ ਦਾ ਮਾਲਕ ਹੋਏਗਾ, ਆਪਣੀ ਤਾਂ ਵੱਧ ਹੋਏਗਾ, ਵੱਡਾ ਜੁਗਾੜ ਆ ਤੁਹਾਡਾ, ਫਿਰ ਵੀ ਜੱਟਾਂ ਦਾ ਪੁੱਤ ਕਹਾਉਣਾ। ਸਾਡੇ ਪੁੱਤ ਸ਼ਹੀਦ ਹੋਏ ਦਿੱਲੀ ਤੇ ਤੂੰ ਉਹ ਫੁੱਲ ਲੈ ਕੇ ਆ ਗਿਆ, ਤੈਨੂੰ ਸ਼ਰਮ ਨਹੀਂ? ਜਦੋਂ ਪਿੰਡ 'ਚ ਵੜਦਾ ਤੈਨੂੰ ਘੇਰ ਕੇ ਇੱਕੋ ਹੀ ਗੱਲ ਦਾ ਜਵਾਬ ਪੁੱਛੋ ਵੀ ਨੌਕਰੀਆਂ ਸਾਨੂੰ ਬਾਅਦ 'ਚ ਦੇਈਂ। ਨੌਕਰੀਆਂ ਵੰਡਦਾ ਫਿਰਦਾ ਨਾ ਪਿੰਡ 'ਚ ਬਿਠਾ ਕੇ, ਨੌਕਰੀਆਂ ਬਾਅਦ 'ਚ ਦੇਈਂ, ਜਿਹੜਾ 700 ਸ਼ਹੀਦ ਹੋਇਆ ਓਏ ਉਹ ਕਿਹੜੇ ਲੇਖੇ ਪਾਏਗਾ? ਜੰਮਿਆ ਵੜਿੰਗ, ਰਹਿੰਦਾ ਮੁਕਤਸਰ ਆ, ਐਮਐਲਏ ਸੋਡਿਓਂ ਬਣਿਆ, ਜਦੋਂ ਮੌਕਾ ਮਿਲਿਆ ਨਾਲ ਦੀ ਨਾਲ ਬਠਿੰਡੇ ਭੱਜ ਗਿਆ ਚੋਣ ਲੜਨ ਸਰਕਾਰ 'ਚ ਵੀ ਵੱਡਾ ਬਣੂਗਾ। ਉੱਥੋਂ ਹਾਰ ਗਿਆ, ਤੁਸੀਂ ਫੇਰ ਜਿੱਤਿਆ ਤਾਂ ਦੁਬਾਰੇ ਆ ਗਿਆ, ਇਸ ਵਾਰ ਫੇਰ ਲੁਧਿਆਣੇ ਚਲਾ ਗਿਆ। ਸਮਝਣ ਵਾਲੀ ਗੱਲ ਆ, ਇਸ ਬੰਦੇ ਨੂੰ 13 ਸਾਲ ਦਿੱਤੇ, ਬੰਦਿਆਂ ਨਾਲ ਤਾਂ ਧੋਖਾ ਹੀ ਧੋਖਾ। ਜਿਹੜੇ ਬੰਦੇ ਨੇ ਉਹ ਰਾਜੇ ਤੈਨੂੰ ਤਾਕਤ ਦਿੱਤੀ, ਜਿਨ੍ਹਾਂ ਲੋਕਾਂ ਨੇ, ਜਿਹੜਿਆਂ ਨੇ ਤੈਨੂੰ ਇਸ ਲੈਵਲ ਤੱਕ ਬਣਾਇਆ, ਇੱਕ ਆਮ ਤੋਂ ਤੈਨੂੰ ਖਾਸ ਬਣਾਇਆ, ਤੂੰ ਉਹ ਲੋਕਾਂ ਨੂੰ ਵੀ 1 ਮਿੰਟ 'ਚ ਵੇਚ ਗਿਆ ਯਾਰ। ਚੰਨੀ ਸਾਹਿਬ ਦੇ ਪੋਸਟਰ ਜੇ ਲਾਈ ਜਾਂਦਾ ਹੁਣ ਇਹ, ਤੁਸੀਂ ਵੇਖਿਆ ਹੋਊਗਾ ਨਾ, ਇਹਨੇ ਸ਼ੁਰੂ ਕਰਿਆ ਕੰਮ ਹੁਣ, ਠੀਕ ਹੈ। ਤੇ ਸਾਲ ਡੇਢ ਸਾਲ ਪਹਿਲਾਂ ਨਾ ਇਹ ਭਾਰਤ ਜੋੜੋ ਯਾਤਰਾ ਆਈ ਸੀ ਰਾਹੁਲ ਗਾਂਧੀ ਦੀ, ਇਹ ਕਹੇ ਆ ਚੰਨੀ ਦਾ ਪੋਸਟਰ ਨਹੀਂ ਹੋਣਾ ਚਾਹੀਦਾ, ਮੈਂ ਪਾਰਟੀ ਪ੍ਰਧਾਨ ਆ, ਮੇਰੀ ਫੋਟੋ ਲਾਓ। ਸਮੇਂ ਦਾ ਗੇੜ ਵੇਖ ਲਓ, ਹੁਣ ਚੰਨੀ ਦੀਆਂ ਫੋਟੋਆਂ ਦੁਬਾਰੇ ਲਾਉਣ ਲੱਗ ਗਿਆ। ਇਹ ਲਾਉਂਦਾ ਨਹੀਂ ਸੀ, ਤੁਸੀਂ ਲਾਉਣ ਲਾਇਆ। ਜਿਹੜੀ ਮੈਂ ਗੱਲ ਕਹਿ ਰਿਹਾ ਬੜੀ ਤਰਕ ਨਾਲ ਕਹਿ ਰਿਹਾ, ਕਿਉਂਕਿ ਐਡੀ ਵੱਡੀ ਗੱਲ ਸਟੇਜ ਤੋਂ ਕਹਿਣੀ, ਇਹ ਗੱਲ ਦਾ ਮੈਂ ਜਵਾਬਦੇਹ ਵੀ ਹਾਂ। ਅਨੇਕਾਂ ਮੁੰਡੇ, ਅਨੇਕਾਂ ਮੁੰਡੇ ਜਿਹੜੇ ਦੇ ਪਿੱਛੇ ਘਰ ਛੱਡ ਕੇ, ਇਹਦੇ ਪਿੱਛੇ ਤਾਂ ਕੀ, ਪਾਰਟੀ ਪਿੱਛੇ ਘਰ ਛੱਡ ਕੇ ਤੁਰੇ ਫਿਰਦੇ ਸੀਗੇ, ਠੀਕ ਹੈ। ਇਸ ਬੰਦੇ ਨੇ ਚੁਣ ਚੁਣ ਕੇ ਉਹ ਖਤਮ ਕੀਤੇ ਨੇ ਸਿਆਸੀ ਤੌਰ ਤੇ, ਚੁਣ ਚੁਣ ਕੇ। ਮੈਂ ਤੁਹਾਡੇ ਵੱਡੇ ਸਭ ਤੋਂ ਵੱਡੀ ਉਦਾਹਰਨ ਆ। ਹੋਰ ਬੜੇ ਮੁੰਡੇ ਨੇ, ਜੇ ਮੈਂ ਨਾਮ ਲੈਣ ਲੱਗ ਜਾਂ ਤਾਂ ਲਿਸਟ ਬਹੁਤ ਵੱਡੀ ਹੋ ਜੂ, ਬੁਲਾਰੇ ਬਹੁਤ ਨੇ। ਬਸ ਇਹਦੇ ਕਿਰਦਾਰ ਬਾਰੇ ਤੁਹਾਨੂੰ ਮੈਂ ਚੰਦ ਸ਼ਬਦਾਂ 'ਚ ਹੀ ਗੱਲ ਨਿਬੇੜੂੰਗਾ। ਜਿਵੇਂ ਕਿ ਆਪਾਂ ਗੱਲ ਕਰੀਏ ਲੀਡਰਾਂ ਦੀ, ਤਾਂ ਜਗਮੀਤ ਬਰਾੜ ਸਾਹਿਬ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਾਹਿਬ, ਪ੍ਰਤਾਪ ਬਾਜਵਾ ਸਾਹਿਬ, ਜਿੰਨੇ ਲੀਡਰ ਕਾਂਗਰਸ ਦੇ ਦਿੱਗਜ ਹੋਏ ਨੇ, ਸਾਰਿਆਂ ਦੇ ਪੈਰਾਂ 'ਚ ਬੈਠ ਕੇ ਬਾਪੂ ਕਹਿ ਕੇ ਦਰਸ਼ਨ ਖੋਟੇ, ਠੀਕ ਹੈ, ਰਾਣਾ ਗੁਰਜੀਤ ਜੀ, ਈਵਨ ਕਿ ਨਵਜੋਤ ਸਿੱਧੂ, ਜਿੰਨੇ ਲੀਡਰ ਹੋਏ ਨੇ ਸਾਰਿਆਂ ਦੇ ਘਰੇ ਵੜਿਆ, ਘਰੇ ਵੜ ਕੇ ਭੇਤ ਪਾ ਕੇ ਸਾਰਿਆਂ ਨੂੰ ਠੋਕ ਕੇ ਆਇਆ ਬੰਦਾ, ਸਾਰਿਆਂ ਨੂੰ ਵਾਢਿਓਂ ਲਾ ਕੇ। ਕਿ ਗਿੱਦੜਬਾਹੇ ਵਾਲਿਓ, ਛੱਤਿਆਣੇ ਵਾਲਿਓ, ਰਾਜਾ ਤਾਂ ਗਿਆ, ਗਈ ਰਾਣੀ ਵੀ, ਜਿਹੜੇ ਚਮਚੇ ਤੇ ਕੜਛੀਆਂ ਰਹਿ ਗਏ, ਉਹ 20 ਤਰੀਕ ਨੂੰ ਤੁਸੀਂ ਮਾਂਜ ਦਿਓ। ਛੱਤਿਆਣਾ ਦੇ ਵਿੱਚ ਇਕੱਤਰ ਬਜ਼ੁਰਗ ਸਾਹਿਬਾਨ, ਨੌਜਵਾਨ ਸਾਥੀ, ਵਲੰਟੀਅਰ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ ਤੇ ਖਾਸ ਤੌਰ ਤੇ ਉਚੇਚੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ ਸਾਡੇ ਵੱਡੇ ਵੀਰ ਲੋਕ ਸਭਾ ਮੈਂਬਰ ਮਾਲਵਿੰਦਰ ਕੰਗ ਜੀ ਤੇ ਐਮਐਲਏ ਸਾਹਿਬ, ਹੋਰ ਵੀ ਜਿਹੜੇ ਅਹੁਦੇਦਾਰ ਸਾਹਿਬਾਨ ਇੱਥੇ ਬਿਰਾਜਮਾਨ ਨੇ, ਸਭ ਨੂੰ ਫਤਿਹ ਅਰਜ਼ ਕਰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਢਿੱਲੀ ਆ ਥੋੜੀ। ਲੜਾਈ ਬੜੀ ਇਤਿਹਾਸਕ ਆ ਤੇ ਜਿਸ ਤਰ੍ਹਾਂ ਦੀ ਲੜਾਈ ਆ ਨਾ, ਚੜ੍ਹਦੀ ਕਲਾ ਵਾਲੀ ਫਤਿਹ ਹੋਣੀ ਚਾਹੀਦੀ ਆ ਤੇ ਧਰਤੀ ਵੀ ਛੱਤਿਆਣੇ ਦੀ ਆ। ਇਸ ਕਰਕੇ ਇੱਕ ਵਾਰ ਗੱਜ ਕੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ। ਹੁਣ ਬਣੀ ਆ ਗੱਲ, ਕਿਉਂਕਿ ਜਿੰਨਾ ਟਾਈਮ ਚੜ੍ਹਦੀ ਕਲਾ ਦੀ ਆਵਾਜ਼ ਨਹੀਂ ਨਿਕਲਦੀ ਤੇ ਲੜਾਈ ਲੜ ਨਹੀਂ ਹੋਣੀ। ਜਿਹੜੀ ਇਹ ਲੜਾਈ ਆ, ਵੈਸੇ ਤਾਂ ਗਿੱਦੜਬਾਹੇ ਨੇ ਮਨ ਬਣਾ ਲਿਆ, ਕਿਉਂਕਿ ਕਈ ਦਿਨਾਂ ਦੀ ਜਿਹੜੀ ਧੁੰਦ ਜੀ ਆ ਚੱਲੀ ਜਾਂਦਾ ਨਾ ਮੌਸਮ ਜਿਹਾ, ਇਹ ਰਾਜੇ ਨੂੰ ਪਰੇਸ਼ਾਨ ਕਰ ਰਿਹਾ ਵੀ ਯਾਰ ਐਂ ਤਾਂ ਕਦੇ ਗਿੱਦੜਬਾਹੇ ਹੋਈ ਹੀ ਨਹੀਂ ਸੀ ਜਿਵੇਂ ਹੁਣ ਹੋਈ ਜਾਂਦਾ ਗਾ। ਇੱਕ ਇਲੈਕਸ਼ਨ ਆ, ਇੱਕ ਟਾਈਮ ਨਾਲ ਹੀ ਸੂਰਜ ਛਿਪ ਜਾਂਦਾ, ਸਵੇਰੇ ਸੂਰਜ ਚੜ੍ਹਨ ਤੇ ਟਾਈਮ ਲੱਗਦਾ ਗਾ। ਵੇਖ ਲਿਆ ਉਹਨੇ ਵੀ ਜਿਹੜੇ ਇਹ ਹਾਲਾਤ ਨੇ ਮੇਰੇ ਹੱਕ 'ਚ ਨਹੀਂ। ਮੈਂ ਤਾਂ ਅਕਸਰ ਹੀ ਕਹਿਣਾ ਹੁੰਦਾ ਹਰੇਕ ਰੈਲੀ ਤੋਂ ਤੇ ਤੁਹਾਡੇ ਕੋਲੇ ਵੀ ਕਹਿਣਾ ਕਿ ਗਿੱਦੜਬਾਹੇ ਵਾਲਿਓ, ਛੱਤਿਆਣੇ ਵਾਲਿਓ, ਰਾਜਾ ਤਾਂ ਗਿਆ, ਗਈ ਰਾਣੀ ਵੀ, ਜਿਹੜੇ ਚਮਚੇ ਤੇ ਕੜਛੀਆਂ ਰਹਿ ਗਏ, ਉਹ 20 ਤਰੀਕ ਨੂੰ ਤੁਸੀਂ ਮਾਂਜ ਦਿਓ। ਮਾਂਜੋਗੇ? ਹੱਥ ਖੜੇ ਕਰਕੇ ਦੱਸੋ, ਮਾਂਜੋਗੇ? ਤੇ ਮਾਂਜਣਾ ਵੀ ਕਿਹਦੇ ਨਾਲ ਆ? ਸੌਖਾ ਤਰੀਕਾ। ਤੇ ਆਪਾਂ ਪਿੰਡਾਂ 'ਚ ਰਹਿੰਦੇ ਆ ਤੇ ਆਪਣੀਆਂ ਤਾਂ ਬੇਬੇ ਮਾਤਾ ਸਾਰੀਆਂ ਮਾਂਜਾ ਹੀ ਕਹਿੰਦੀਆਂ ਨੇ, ਜਿਹਨੂੰ ਝਾੜੂ ਕਹਿਣਾ ਆਪਣਾ ਚੋਣ ਨਿਸ਼ਾਨ, ਉਹੀ ਮਾਂਜੇ ਨਾਲ ਮਾਂਜਣਾ ਬਸ। ਇਹ ਵੋਟ ਪਾਈ ਜਾਇਓ, 2 ਨੰਬਰ ਤੇ ਚੋਣ ਨਿਸ਼ਾਨ ਆ ਬਾਈ ਡਿੰਪੀ ਦਾ, ਠੀਕ ਆ, ਲਿਆਉਣਾ ਪਹਿਲੇ ਤੇ ਆ, ਝਾੜੂ ਵੀ ਹੋਊ, ਫੋਟੋ ਵੀ ਹੋਊ, ਲਾ ਕੇ ਉਂਗਲੀ ਗਿਆ, ਲਾਈ ਉਂਗਲੀ ਗਿਆ। ਐਸ ਕਰਕੇ ਜੇ ਤੁਸੀਂ ਇਸ ਵਾਰ ਇਹਨੂੰ ਸਬਕ ਨਾ ਸਿਖਾਇਆ ਨਾ, ਤਾਂ ਇਹ ਸਮਝ ਲਿਓ ਵੀ ਇਹਦਾ ਹੰਕਾਰ ਇਸ ਲੈਵਲ ਤੱਕ ਆ ਜੂ ਕਿ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੇ ਨੌਜਵਾਨ ਆਉਣ ਵਾਲੀ ਪੀੜ੍ਹੀ ਇਹ ਬਰਬਾਦ ਕਰਕੇ ਰੱਖ ਦੂ। ਜਿਹੜੀ ਮੈਂ ਗੱਲ ਕਹਿ ਰਿਹਾ, ਬੜੀ ਤਰਕ ਨਾਲ ਕਹਿ ਰਿਹਾ, ਕਿਉਂਕਿ ਐਡੀ ਵੱਡੀ ਗੱਲ ਸਟੇਜ ਤੋਂ ਕਹਿਣੀ, ਇਹ ਗੱਲ ਦਾ ਮੈਂ ਜਵਾਬਦੇਹ ਵੀ ਹਾਂ। ਅਨੇਕਾਂ ਮੁੰਡੇ, ਅਨੇਕਾਂ ਮੁੰਡੇ ਜਿਹੜੇ ਦੇ ਪਿੱਛੇ ਘਰ ਛੱਡ ਕੇ, ਇਹਦੇ ਪਿੱਛੇ ਤਾਂ ਕੀ, ਪਾਰਟੀ ਪਿੱਛੇ ਘਰ ਛੱਡ ਕੇ ਤੁਰੇ ਫਿਰਦੇ ਸੀਗੇ, ਠੀਕ ਹੈ। ਇਸ ਬੰਦੇ ਨੇ ਚੁਣ ਚੁਣ ਕੇ ਉਹ ਖਤਮ ਕੀਤੇ ਨੇ ਸਿਆਸੀ ਤੌਰ ਤੇ, ਚੁਣ ਚੁਣ ਕੇ। ਮੈਂ ਤੁਹਾਡੇ ਵੱਡੇ ਸਭ ਤੋਂ ਵੱਡੀ ਉਦਾਹਰਨ ਆ। ਹੋਰ ਬੜੇ ਮੁੰਡੇ ਨੇ, ਜੇ ਮੈਂ ਨਾਮ ਲੈਣ ਲੱਗ ਜਾਂ ਤਾਂ ਲਿਸਟ ਬਹੁਤ ਵੱਡੀ ਹੋ ਜੂ, ਬੁਲਾਰੇ ਬਹੁਤ ਨੇ। ਬਸ ਇਹਦੇ ਕਿਰਦਾਰ ਬਾਰੇ ਤੁਹਾਨੂੰ ਮੈਂ ਚੰਦ ਸ਼ਬਦਾਂ 'ਚ ਹੀ ਗੱਲ ਨਿਬੇੜੂੰਗਾ। ਜਿਵੇਂ ਕਿ ਆਪਾਂ ਗੱਲ ਕਰੀਏ ਲੀਡਰਾਂ ਦੀ, ਤਾਂ ਜਗਮੀਤ ਬਰਾੜ ਸਾਹਿਬ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਾਹਿਬ, ਪ੍ਰਤਾਪ ਬਾਜਵਾ ਸਾਹਿਬ, ਜਿੰਨੇ ਲੀਡਰ ਕਾਂਗਰਸ ਦੇ ਦਿੱਗਜ ਹੋਏ ਨੇ, ਸਾਰਿਆਂ ਦੇ ਪੈਰਾਂ 'ਚ ਬੈਠ ਕੇ ਬਾਪੂ ਕਹਿ ਕੇ, ਦਰਸ਼ਨ ਖੋਟੇ, ਠੀਕ ਹੈ, ਰਾਣਾ ਗੁਰਜੀਤ ਜੀ, ਈਵਨ ਕਿ ਨਵਜੋਤ ਸਿੱਧੂ, ਜਿੰਨੇ ਲੀਡਰ ਹੋਏ ਨੇ, ਸਾਰਿਆਂ ਦੇ ਘਰੇ ਵੜਿਆ, ਘਰੇ ਵੜ ਕੇ ਭੇਤ ਪਾ ਕੇ ਸਾਰਿਆਂ ਨੂੰ ਠੋਕ ਕੇ ਆਇਆ ਬੰਦਾ, ਸਾਰਿਆਂ ਨੂੰ ਵਾਢਿਓਂ ਲਾ ਕੇ। ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ ਦੇ ਪੋਸਟਰ ਜੇ ਲਾਈ ਜਾਂਦਾ ਹੁਣ ਇਹ, ਤੁਸੀਂ ਵੇਖਿਆ ਹੋਊਗਾ ਨਾ, ਇਹਨੇ ਸ਼ੁਰੂ ਕਰਿਆ ਕੰਮ ਹੁਣ, ਠੀਕ ਹੈ। ਤੇ ਸਾਲ ਡੇਢ ਸਾਲ ਪਹਿਲਾਂ ਨਾ ਇਹ ਭਾਰਤ ਜੋੜੋ ਯਾਤਰਾ ਆਈ ਸੀ ਰਾਹੁਲ ਗਾਂਧੀ ਦੀ, ਇਹ ਕਹੇ ਚੰਨੀ ਦਾ ਪੋਸਟਰ ਨਹੀਂ ਹੋਣਾ ਚਾਹੀਦਾ, ਮੈਂ ਪਾਰਟੀ ਪ੍ਰਧਾਨ ਆ, ਮੇਰੀ ਫੋਟੋ ਲਾਓ। ਸਮੇਂ ਦਾ ਗੇੜ ਵੇਖ ਲਓ, ਹੁਣ ਚੰਨੀ ਦੀ ਫੋਟੋ ਮੈਂ ਦੁਬਾਰੇ ਲਾਉਣ ਲੱਗ ਗਿਆ। ਇਹ ਲਾਉਂਦਾ ਨਹੀਂ ਸੀ, ਤੁਸੀਂ ਲਾਉਣ ਲਾਇਆ। ਇਹ ਗਿੱਦੜਬਾਹੇ ਨੇ ਲਾਉਣ ਲਾਤੀਆਂ। ਉਹਨੇ ਵੇਖ ਲਿਆ ਵੀ ਇਸ ਵਾਰ ਜਿਹੜੀ ਹਵਾ ਨਾ ਲੋਕਾਂ ਦੀ ਗੱਲ ਆ ਨਾ, ਉਸ ਇਨਸਾਨ ਦੇ ਹੱਕ 'ਚ ਆ ਭਾਈ, ਜਿਹੜਾ ਇੱਥੇ ਹੀ ਜੰਮਿਆਗਾ, ਇੱਥੇ ਹੀ ਰਹਿੰਦਾ, ਜਿਹੜਾ ਹੱਕਦਾਰ ਆ ਗਿੱਦੜਬਾਹੇ ਦੀ ਵੋਟ ਲੈਣ ਦਾ। ਇਹ ਤਾਂ ਹੱਕਦਾਰ ਹੀ ਨਹੀਂ। ਮੈਂ ਤਾਂ ਹੈਰਾਨ ਆ, ਤੁਸੀਂ 13 ਸਾਲ ਵੋਟ ਕੀ ਸੋਚ ਕੇ ਪਾਈ ਗਏ? ਭੋਲੇ ਹੋ ਜਾਂ ਤਾਂ ਸਮਝ ਨਹੀਂ, ਜਾਂ ਡਰਾਮੇਬਾਜ਼ੀ ਇੰਨਾ ਕਿ ਤੁਹਾਨੂੰ ਮਗਰ ਲਾ ਲਿਆ। ਕਾਰਨ ਕੀ ਆ? ਜੰਮਿਆ ਵੜਿੰਗ, ਰਹਿੰਦਾ ਮੁਕਤਸਰ ਆ, ਐਮਐਲਏ ਸੋਡਿਓਂ ਬਣਿਆ, ਜਦੋਂ ਮੌਕਾ ਮਿਲਿਆ ਨਾਲ ਦੀ ਨਾਲ ਬਠਿੰਡੇ ਭੱਜ ਗਿਆ ਚੋਣ ਲੜਨ ਸਰਕਾਰ 'ਚ ਵੀ ਵੱਡਾ ਬਣੂਗਾ। ਉੱਥੋਂ ਹਾਰ ਗਿਆ, ਤੁਸੀਂ ਫੇਰ ਜਿੱਤਿਆ ਤਾਂ ਦੁਬਾਰੇ ਆ ਗਿਆ, ਇਸ ਵਾਰ ਫੇਰ ਲੁਧਿਆਣੇ ਚਲਾ ਗਿਆ। ਸਮਝਣ ਵਾਲੀ ਗੱਲ ਆ, ਇਸ ਬੰਦੇ ਨੂੰ 13 ਸਾਲ ਦਿੱਤੇ, ਬੰਦਿਆਂ ਨਾਲ ਤਾਂ ਧੋਖਾ ਹੀ ਧੋਖਾ। ਜਿਹੜੇ ਬੰਦੇ ਨੇ ਉਹ ਰਾਜੇ ਤੈਨੂੰ ਤਾਕਤ ਦਿੱਤੀ, ਜਿਨ੍ਹਾਂ ਲੋਕਾਂ ਨੇ, ਜਿਹੜਿਆਂ ਨੇ ਤੈਨੂੰ ਇਸ ਲੈਵਲ ਤੱਕ ਬਣਾਇਆ, ਇੱਕ ਆਮ ਤੋਂ ਤੈਨੂੰ ਖਾਸ ਬਣਾਇਆ, ਤੂੰ ਉਹ ਲੋਕਾਂ ਨੂੰ ਵੀ 1 ਮਿੰਟ 'ਚ ਵੇਚ ਗਿਆ ਯਾਰ। ਕਿਤੇ ਤਾਂ ਖੜਨਾ ਪਊਗਾ, ਕਿਤੇ ਤਾਂ ਲੜਾਈ ਲੋਕਾਂ ਦੀ ਲੜਨੀ ਪਊ। ਤੂੰ ਲੁਧਿਆਣੇ ਚਲਾ ਗਿਆ, ਇਹਨਾਂ ਜਵਾਕਾਂ ਦੀ ਲੜਾਈ ਕੌਣ ਲੜੂਗਾ ਬਈ, ਦੱਸ ਮੈਨੂੰ। ਤੇ ਜੇ ਜਿਮਨੀ ਚੋਣ ਹੋ ਰਹੀ ਆ, ਉਹ ਗੱਲਾਂ ਕਰਦਾ ਨਾ ਵੀ ਜਿਮਨੀ ਚੋਣ ਹੋ ਰਹੀ ਆ, ਤਾਂ ਹੋ ਕਿਹਦੀ ਵਜ੍ਹਾ ਨਾਲ ਰਹੀ ਆ? ਇਹਨਾਂ ਨੇ ਤਾਂ ਜਿਤਿਆ ਸੀ ਤੈਨੂੰ। ਹੁਣ ਕਹਿ ਰਿਹਾ ਇੱਕ ਮੌਕਾ। ਕਿਉਂ ਬਈ, 2.5 ਸਾਲ ਪਹਿਲਾਂ ਤੈਨੂੰ ਮੌਕਾ ਦਿੱਤਾ ਨਹੀਂ? ਇਹੀ ਲੋਕ, ਉਹੀ ਹਲਕਾ, ਉਹੀ ਪੋਸਟ ਦੀ ਲੜਾਈ ਆ, ਤੇ ਕਿਉਂ ਛੱਡ ਕੇ ਗਿਆ ਤੂੰ? ਤੇਰੇ ਮਨ 'ਚ ਚੋਰ ਸੀ, ਤੂੰ ਗਿੱਦੜਬਾਹੇ ਵਾਲੇ ਨੂੰ ਪਿਆਰ ਨਹੀਂ ਕਰਦਾ, ਤੂੰ ਅਹੁਦਿਆਂ ਨੂੰ ਪਿਆਰ ਕਰਦਾ। ਇਹ ਸਾਬਤ ਕੀਤਾ ਉਹ ਇਨਸਾਨ ਨੇ। ਤੇ ਤੁਸੀਂ ਇਸ ਵਾਰ ਸਮਝ ਗਏ, ਤੁਸੀਂ ਇਸ ਵਾਰ ਸਮਝ ਗਏ ਕਿ ਹੁਣ ਮਿੱਤਰਾ ਭੱਜ ਲਾ, ਜਿੰਨਾ ਜ਼ੋਰ ਲਾਉਣਾ ਲਾ ਲਾ, ਤੇਰਾ ਇੱਕ ਇੱਕ ਪਾਸਾ ਕਰਾਂਗੇ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਮੈਂ ਨਾ ਅੱਜ ਛੱਤਿਆਂ ਦੀ ਧਰਤੀ ਤੇ ਖੜ ਕੇ ਬੇਨਤੀ ਕਰਦਾ, ਹੁਣ ਇਹ ਮੌਕਾ ਹੱਥੋਂ ਨਾ ਕੱਢ ਦਿਓ। 13 ਸਾਲ ਦਿੱਤੇ ਨੇ, ਕੋਈ ਇੱਕ ਮੌਕੇ ਦੀ ਲੋੜ ਨਹੀਂ ਹੋਣਾ। 16 ਸਾਲ ਉਰਦੂ ਵਾਲੇ ਨੇਤਾ ਨੂੰ ਦਿੱਤੇ ਨੇ, ਇੱਕ ਮੌਕੇ ਦੀ ਕੋਈ ਲੋੜ ਨਹੀਂ ਉਹਨੂੰ, ਠੀਕ ਹੈ। ਇਸ ਬੰਦੇ ਨੇ ਹਾਰਨ ਤੋਂ ਬਾਅਦ 10 ਸਾਲ ਤੁਹਾਡੇ ਜਵਾਕਾਂ 'ਚ, ਤੁਹਾਡੇ ਪਰਿਵਾਰਾਂ 'ਚ ਲਾਏ ਨੇ ਬਾਈ ਜੀ। ਕੋਈ ਸਰਪੰਚ ਹੀ ਹਾਰ ਜੇ ਨਾ, ਮੁੜ ਕੇ ਪਿੰਡ ਛੱਡ ਕੇ ਚੰਡੀਗੜ੍ਹ ਲੁਧਿਆਣੇ ਚਲਾ ਜਾਂਦਾ, ਮੱਥੇ ਨਹੀਂ ਲਾਉਂਦਾ। ਇਹ ਫਿਰ ਵੀ ਤੁਹਾਡੇ 'ਚ ਨਿਭਦੇ ਨੇ, ਤੁਹਾਡੇ 'ਚ ਖੜਦੇ ਨੇ। ਇਸ ਕਰਕੇ ਜਿਹੜਾ ਇਹ ਮੌਕਾ ਨਾ, ਇਹ ਸਾਡੇ ਵੱਡੇ ਵੀਰ ਹਰਦੀਪ ਬਾਈ ਨੂੰ, ਡਿੰਪੀ ਢਿੱਲੋਂ ਸਾਹਿਬ ਨੂੰ ਦੇਣਾਗਾ। ਆਓ ਅਭੇ ਜੀ, ਆਓ, ਆਓ, ਅਭੇ ਬਾਈ ਆਏ ਨੇ।
ਇਹ ਮੌਕਾ ਨਾ ਜਿਹੜਾ ਬਾਈ ਡਿੰਪੀ ਨੂੰ ਦੇਣਾ ਯਾਰ, ਇੱਕ ਮੌਕਾ ਤਾਂ ਹੁਣ ਉਹਦਾ ਬਣਦਾਗਾ। ਆਪਦੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਸਾਥੀਆਂ ਨੂੰ, ਜਿੱਥੇ ਜਿੱਥੇ ਰਿਸ਼ਤੇਦਾਰੀਆਂ ਨੇ, ਘਰੇ ਘਰੇ ਜਾ ਕੇ ਕਹੋ, ਹਰੇਕ ਨੂੰ ਕਹੋ ਕਿ ਯਾਰ ਸਰਕਾਰ ਤੁਹਾਡੇ ਘਰੇ ਆਈ ਆ ਚੱਲ ਕੇ। ਪਹਿਲੀ ਵਾਰ ਮੌਕਾ ਮਿਲ ਰਿਹਾ ਆਪਾਂ ਨੂੰ ਸਰਕਾਰ 'ਚ ਵੱਡੀ ਹਿੱਸੇਦਾਰੀ ਪਾਉਣ ਦਾ। ਹਜੇ ਐਮਐਲਏ ਦੀਆਂ ਵੋਟਾਂ ਪਈਆਂ ਨੇ, 100 ਕਰੋੜ ਦੇ ਆਸ-ਪਾਸ ਗਿੱਦੜਵਾਹੇ ਕੋਲ ਆ ਗਿਆ। ਤੇ ਇਹ ਗੱਲ ਅਸੀਂ ਵਾਅਦਾ ਕਰਕੇ ਜਾਂਦੇ ਆ, ਬਾਈ ਹਰਦੀਪ ਡਿੰਪੀ ਹਰੇਕ ਥਾਂ ਇਹ ਗੱਲ ਕਹਿੰਦਾ ਸਟੇਜ ਤੋਂ ਕਿ ਗਿੱਦੜਵਾਹੇ ਵਾਲਿਓ, ਜੇ 2.5 ਸਾਲਾਂ 'ਚ ਨਾ ਮੈਂ ਤੁਹਾਡੇ ਨਾਲ ਖਰਾ ਨਾ ਉਤਰ ਸਕਿਆ, ਮੇਰੇ 2.5 ਸਾਲ ਬਨਾਮ 28 ਸਾਲ, 12 ਸਾਲ ਰਾਜੇ ਦੇ, 16 ਸਾਲ ਮਨਪ੍ਰੀਤ ਦੇ। ਦਿਖਾਓ ਜੀ ਉਧਰ ਬਾਈ ਜੀ, ਦਿਖਾਓ। 12 ਸਾਲ ਰਾਜੇ ਦੇ ਤੇ 16 ਮਨਪ੍ਰੀਤ ਦੇ, ਉਰਦੂ ਵਾਲੇ ਨੇਤਾਂ ਦੇ, ਤੇ ਸਾਢੇ 2.5 ਸਾਲ, ਢਾਈ ਤੁਸੀਂ ਦੇ ਦਿਓ, 100 ਕਰੋੜ ਆ ਗਿਆ, 100 ਕਰੋੜ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ, ਅਸੀਂ ਵਾਅਦਾ ਕਰਕੇ ਜਾਂਦੇ ਹਾਂ। ਬਾਈ ਡਿੰਪੀ ਕਹਿੰਦਾ ਮੈਂ ਵੋਟ ਮੰਗਣ ਫੇਰ ਆਊਂ ਜੇ ਤੁਹਾਡੀਆਂ ਤਸੱਲੀਆਂ ਹੋ ਗਈਆਂ, ਜਿਹੜੇ 10-15 ਕੰਮ ਹਲਕੇ ਦੇ ਆ ਨਾ, ਜਦੋਂ ਤੁਸੀਂ ਕਹਿੰਦੇ ਯਾਰ ਹੋ ਗਏ ਡਿੰਪੀ, ਹੁਣ ਤਾਂ ਨਿਬੇੜਤੀ ਤੂੰ ਗੱਲ, ਫੇਰ ਵੋਟ ਮੰਗਣ ਆਵਾਂਗੇ। ਇਹ ਹੁੰਦੀ ਆ ਗੱਲ ਲੀਡਰ ਦੀ। ਇਹ ਲੀਡਰ ਨਹੀਂ ਹੈਗਾ ਬਾਈ, ਇਹ ਤੁਹਾਡਾ ਭਰਾ, ਤੁਹਾਡਾ ਪੁੱਤ ਆ, ਤੁਹਾਡੇ 'ਚ ਜੰਮਿਆ, ਤੁਹਾਡੇ 'ਚ ਪਲਿਆ, ਆਖਰੀ ਸਾਹ ਤੁਹਾਡੇ 'ਚ ਲੈਣੇ ਨੇ। ਘਰ ਵੀ ਗਿੱਦੜਵਾਹੇ 'ਚ। ਜਿਹੜੇ ਦੋ ਠੱਗ ਤੁਸੀਂ ਡਰਾਮੇਬਾਜ਼ ਬਣਾਏ ਆ ਨਾ ਹੁਣ ਤੱਕ, ਨਾ ਜੰਮੇ ਨੇ, ਨਾ ਉਹਨਾਂ ਦਾ ਘਰ ਆ ਇੱਥੇ, ਰਹਿੰਦੇ ਕਿਤੇ ਨੇ, ਕੋਈ ਦਿੱਲੀ ਰਹਿੰਦਾ। ਇਹ ਜਿਹੜਾ ਵੱਸ ਚੱਲੇ, ਇਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ ਉੱਪਰ। ਆਹ ਰਾਜੇ ਨੂੰ ਕੋਈ ਹੁਣ ਕਹਿ ਦੇ ਨਾ ਤੈਨੂੰ ਸੈਂਟਰ ਦਾ ਵਜ਼ੀਰ ਬਣਾਉਣੇ ਆ, 1 ਮਿੰਟ 'ਚ ਰਾਹੁਲ ਗਾਂਧੀ ਨੂੰ ਛੱਡ ਕੇ ਉੱਧਰ ਵਗ ਜਾਓ, 1 ਮਿੰਟ 'ਚ, 1 ਮਿੰਟ ਨਹੀਂ ਲਾਉਣਾ। ਪਹਿਲਾਂ ਵੀ ਗਏ ਨੇ। ਆਹ ਰਵਨੀਤ ਬਿੱਟੂ ਵੇਖੋ ਤੁਹਾਡੇ ਸਾਹਮਣੇ ਆ, ਇਹ ਤਾਕਤਾਂ ਦੇ ਭੁੱਖੇ ਨੇ। ਇਹੋ ਜਿਹਾ ਲੀਡਰ ਟਾਮਾ ਟਾਮਾ ਹੁੰਦਾ ਜਿਹੜਾ ਕਹੇ ਮੈਂ ਜਿੱਤਾਂ ਮੈਂ ਹਾਰਾਂ, ਯਾਰ ਮੈਂ ਗਿੱਦੜਬਾਹੇ 'ਚ ਰਹਿਣਾ। ਤੁਸੀਂ ਕਰਮ ਵਾਲੇ ਹੋ, ਤੁਹਾਨੂੰ ਹਰਦੀਪ ਡਿੰਪੀ ਢਿੱਲੋਂ ਮਿਲਿਆ ਹੋਇਆਗਾ। ਸੋ ਤਕੜੇ ਹੋ ਕੇ ਆਪਾਂ ਇਸ ਵਾਰ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਭੇਜੀਏ। ਤੇ ਮਨਪ੍ਰੀਤ ਲਈ ਇਹੀ ਹੈ ਜੀ ਕਿ ਮਨਪ੍ਰੀਤ ਬਾਦਲ ਉਹ ਫੁੱਲ ਲਈ ਫਿਰਦਾ ਜਿਹੜੇ ਫੁੱਲ ਨੇ ਸਾਡੇ 700 ਕਿਸਾਨਾਂ ਦੇ ਪੁੱਤ, ਸਾਡੇ ਭਰਾ, ਸਾਡੀਆਂ ਮਾਵਾਂ ਦੇ ਪੁੱਤ ਸ਼ਹੀਦ ਕਰੇ ਨੇ, ਉਹ ਫੁੱਲ ਲਈ ਫਿਰਦਾ ਇਹ। ਇਹਨੂੰ ਸ਼ਰਮ ਆਉਣੀ ਚਾਹੀਦੀ ਆ ਮਨਪ੍ਰੀਤ ਬਾਦਲ ਨੂੰ। ਤੂੰ ਵੀ 200-400 ਕਿੱਲੇ ਦਾ ਮਾਲਕ ਹੋਏਗਾ, ਆਪਣੀ ਤਾਂ ਵੱਧ ਹੋਏਗਾ, ਵੱਡਾ ਜੁਗਾੜ ਆ ਤੁਹਾਡਾ, ਫਿਰ ਵੀ ਜੱਟਾਂ ਦਾ ਪੁੱਤ ਕਹਾਉਣਾ। ਸਾਡੇ ਪੁੱਤ ਸ਼ਹੀਦ ਹੋਏ ਦਿੱਲੀ ਤੇ ਤੂੰ ਉਹ ਫੁੱਲ ਲੈ ਕੇ ਆ ਗਿਆ, ਤੈਨੂੰ ਸ਼ਰਮ ਨਹੀਂ? ਜਦੋਂ ਪਿੰਡ 'ਚ ਵੜਦਾ ਤੈਨੂੰ ਘੇਰ ਕੇ ਇੱਕੋ ਹੀ ਗੱਲ ਦਾ ਜਵਾਬ ਪੁੱਛੋ ਵੀ ਨੌਕਰੀਆਂ ਸਾਨੂੰ ਬਾਅਦ 'ਚ ਦੇਈਂ। ਨੌਕਰੀਆਂ ਵੰਡਦਾ ਫਿਰਦਾ ਨਾ ਪਿੰਡ 'ਚ ਬਿਠਾ ਕੇ, ਨੌਕਰੀਆਂ ਬਾਅਦ 'ਚ ਦੇਈਂ, ਜਿਹੜਾ 700 ਸ਼ਹੀਦ ਹੋਇਆ ਓਏ ਉਹ ਕਿਹੜੇ ਲੇਖੇ ਪਾਏਗਾ? ਪਹਿਲਾਂ ਉਹ ਮਾਵਾਂ ਨੂੰ, ਉਹ ਭੈਣਾਂ ਨੂੰ ਤੇ ਉਹ ਪਿਓ ਨੂੰ ਇਨਸਾਫ ਦੇ, ਫਿਰ ਅਸੀਂ ਤੇਰੀ ਨੌਕਰੀਆਂ ਦੀ ਗੱਲ ਕਰਾਂਗੇ। ਨਹੀਂ ਜਿਵੇਂ ਆਇਆ ਉਵੇਂ ਵਾਪਸ ਮੁੜ ਜਾ। ਜਿੰਨਾ ਟਾਈਮ ਤੁਸੀਂ ਇਹ ਇਨਸਾਨ ਨੂੰ ਇਹ ਨਹੀਂ ਨਾ ਕਹਿੰਦੇ ਤਾਂ ਅਕਲ ਨਹੀਂ ਆਉਣੀ ਇਹ ਲੋਕਾਂ ਨੂੰ। ਤੇ ਕਿਸੇ ਨੇ ਬਾਈ ਆਪਣੇ ਪਿੱਛੇ ਜਾ ਕੇ, ਆਪਣੇ ਬੱਚਿਆਂ ਪਿੱਛੇ ਜਾ ਕੇ ਖੜਨਾ ਨਹੀਂ ਕੱਲ੍ਹ ਨੂੰ।
ਜੇ ਉਹ ਸਾਡਾ ਨਹੀਂ ਨਾ ਮਰਿਆ, ਇਹਨਾਂ ਦੇ ਭਾਅ ਤੋਂ ਮਰਿਆਗਾ, ਠੀਕ ਆ, ਸਾਡੇ ਭਾਅ ਦਾ ਉਹ ਸ਼ਹੀਦ ਆ। ਜੇ ਉਹ ਸਾਡਾ ਨਹੀਂ ਨਾ ਹੋਇਆ, ਸਾਡਾ ਸਕਾ ਨਹੀਂ ਨਾ ਹੋਇਆ, ਇਹ ਨਾ ਸੋਚੋ, ਉਹ ਹੋਇਆ ਸਾਡੇ ਲਈ ਆ, ਸਾਡੇ ਜਵਾਕਾਂ ਲਈ ਹੋਇਆ। ਜੇ ਉਹ ਫੈਸਲਾ ਵਿੱਚ ਆ ਦਿੱਲੀ ਦਾ, ਰੋਜ਼ ਦਿੱਲੀ ਸਾਡੇ ਤੇ ਚੜ੍ਹ ਚੜ੍ਹ ਆਉਂਦੀ ਆ ਰੋਜ਼। ਇਹ ਬੇਸ਼ਰਮ ਲੋਕ, ਕਿਉਂਕਿ ਉਹਨਾਂ ਨੂੰ ਫਿਕਰ ਕੋਈ ਨਹੀਂ ਨਾ। ਇਹਨਾਂ ਦੇ ਬੱਚੇ ਇੰਗਲੈਂਡ, ਕੈਨੇਡਾ, ਅਮਰੀਕਾ ਪੜ੍ਹਦੇ ਨੇ, ਸਾਡੇ ਬੱਚੇ ਨੇ ਇੱਥੇ ਹੀ ਪੜ੍ਹਨਾਗਾ। ਸਾਡੀ ਰੋਜੀ ਰੋਟੀ ਉਹੀ 20 ਕਿੱਲੇ ਚੋਂ ਕੱਢਣੀ ਆ, ਕਿਸੇ ਕੋਲ ਦੋ ਆ, ਕਿਸੇ ਕੋਲ ਚਾਰ ਆ। ਅਸੀਂ ਆਪਣੀ ਕਮਾਈ, ਆਪਦਾ ਢਿੱਡ, ਆਪਦੇ ਵਿਆਹ ਸ਼ਾਦੀਆਂ ਉੱਥੇ ਹੀ ਕਰਨੀਆਂ ਨੇ, ਇਹਨਾਂ ਨੂੰ ਕੋਈ ਫਰਕ ਨਹੀਂ। ਇਸ ਕਰਕੇ ਇਹ ਬੰਦੇ ਕੋਲ ਤਾਂ ਇੱਕ ਹੀ ਗੱਲ ਦਾ ਤੁਹਾਡੇ ਕੋਲੇ ਸਵਾਲ ਆ, ਜਿਹੜਾ ਨੂੰ ਪੁੱਛਣਾ ਜਦੋਂ ਪਿੰਡ 'ਚ ਆਇਆ, ਜਾਂ ਜਿਹੜਾ ਕੋਈ ਵੋਟ ਦੀ ਗੱਲ ਕਹਿੰਦਾ ਵੀ ਸਾਡਾ 700 ਭਰਾ, ਉਹ ਕਿਹੜੇ ਖਾਤੇ ਪਾਉਂਗੇ ਓਏ? ਉਹਦੇ ਬਿਨਾਂ ਮਜ਼ਦੂਰ ਵੀ ਭੁੱਖਾ ਮਰਦਾ, ਉਹਦੇ ਬਿਨਾਂ ਕਿਸਾਨ ਵੀ ਭੁੱਖਾ ਮਰਦਾ, ਜਿੰਨਾ ਟਾਈਮ ਸਾਡੀਆਂ ਫਸਲਾਂ ਦਾ ਹੱਲ ਨਹੀਂ ਕਰਦੇ। ਜਿੰਨੇ ਮਰਜ਼ੀ ਇਹ ਡਰਾਮੇ ਕਰ ਲੈਣ। ਹੁਣ ਤੁਸੀਂ ਇਹਨੂੰ ਜਵਾਬ ਦੇ ਦਿਓ। ਬਸ ਅਖੀਰ ਦੇ ਵਿੱਚ ਇੱਕ ਵਾਅਦਾ ਲੈਣਾ ਤੁਹਾਡੇ ਤੋਂ, ਤੇ ਉਹ ਤੁਸੀਂ, ਮੈਨੂੰ ਯਕੀਨ ਆ ਕਿ ਗਿੱਦੜਬਾਹੇ ਵਾਲੇ ਜ਼ਬਾਨ ਦੇ ਪੱਕੇ ਨੇ, ਇਸ ਵਾਰ ਨਿਭਾਓਗੇ ਵੀ। ਦੋਨੇ ਹੱਥ ਖੜੇ ਕਰੋ, ਇੱਕ ਵਾਅਦਾ ਲੈਣ ਲੱਗਿਆ ਕਿ ਪੂਰਾ ਕਰੋਗੇ। ਸਾਰੇ ਹੱਥ, ਦੋਨੇ ਹੱਥ ਖੜੇ। ਇੱਕ ਵੀਡੀਓ ਵਾਇਰਲ ਹੋ ਰਹੀ ਆ ਬਹੁਤ ਦਿਨਾਂ ਦੀ, ਇਹ ਰੋਈ ਜਾਂਦਾ, ਪਿੱਟੀ ਜਾਂਦਾ। ਇਹ ਸਾਡੀ ਭੈਣ ਬਾਰੇ ਕਹਿੰਦਾ ਗਾ, ਅੰਮ੍ਰਿਤਾ ਵੜਿੰਗ ਬਾਰੇ, ਕਿ ਯਾਰ ਮੇਰੀ ਘਰ ਵਾਲੀ ਨਾ ਸੁਰਖੀ, ਪਾਊਡਰ, ਬਿੰਦੀ ਲਾ ਕੇ ਨਿਕਲ ਜਾਂਦੀ ਆ, ਮੈਨੂੰ ਤਾਂ ਰੋਟੀ ਦੀ ਫਿਕਰ ਪੈ ਗਈ, ਹੁਣ ਰੋਟੀ ਬਣਾਊ ਕੌਣ? ਬਸ ਇਹ ਕੰਮ ਤੁਸੀਂ ਕਰ ਦਿਓ, ਉਹਨੂੰ ਰੋਟੀ ਜੋਗਰੀ ਰੱਖੋ ਬਾਈ ਬਣ ਕੇ, ਰੋਟੀ ਲਾਉਣ ਦਿਓ, ਮਾਂਜ ਕੇ ਤੋਰ ਦਿਓ, ਇਹ ਵਾਅਦਾ ਪੂਰਾ ਕਰ ਦਿਓ ਤੇ ਜ਼ਿੰਮੇਵਾਰੀ ਸੇਵਾ ਦੀ ਆਪਾਂ ਡਿੰਪੀ ਢਿੱਲੋਂ ਨੂੰ ਦੇਣੀ ਆ। ਬਸ ਉਹਨੂੰ ਰੋਟੀਆਂ ਬਣਾਉਣ ਦਿਓ, ਉਹਨੂੰ ਕਹਦੇ ਤੂੰ ਫਿਕਰ ਨਾ ਕਰ, ਅਸੀਂ ਬੈਠੇ ਆ, ਤੂੰ ਸਾਡੀ ਭੈਣ ਤੋਂ ਰੋਟੀ ਹੀ ਬਣਾ ਭਾਈ, ਤੂੰ ਆਪਣਾ ਕਬੀਲਦਾਰੀ ਸੰਭਾਲ। ਤੇ ਇਸ ਵਾਰ ਜਿਹੜੀ ਸੇਵਾ ਦਾ ਮੌਕਾ ਉਹ ਬਾਈ ਹਰਦੀਪ ਢਿੱਲੋਂ ਡਿੰਪੀ ਨੂੰ ਦੇਣੀ ਆ। ਅਖੀਰ ਦੇ ਵਿੱਚ ਦੋ ਨਾਅਰੇ, ਨਾਅਰੇ ਦਾ ਜਵਾਬ ਨਾਅਰੇ ਨਾਲ ਗੱਜ ਵੱਜ ਕੇ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਸਰਦਾਰ ਡਿੰਪੀ ਢਿੱਲੋਂ ਜਿੰਦਾਬਾਦ! ਉੱਚਾ, ਸਰਦਾਰ ਡਿੰਪੀ ਢਿੱਲੋਂ ਜਿੰਦਾਬਾਦ! ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ। ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਚੱਲ ਕੇ ਆਏ ਦਾ ਸਿਰ ਮੱਥੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।